ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। ਜਸਪ੍ਰੀਤ ਮਾਮਲੇ 'ਚ ਆਇਆ ਵੱਡਾ ਮੋੜ, ਮਾਮਲਾ ਪਹੁੰਚਿਆ ਸੀਬੀਆਈ ਕੋਲ, ਹਾਈ ਕੋਰਟ ਨੇ ਕੀਤਾ ਸਖਤ ਰਵੱਈਆ, ਸੀਐਮ ਭਗਵੰਤ ਮਾਨ ਵੀ ਫਸਦੇ ਨਜ਼ਰ ਆਏ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ, ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਜਸਪ੍ਰੀਤ ਮਾਮਲੇ ਦੇ ਵਿੱਚ ਬਹੁਤ ਵੱਡਾ ਮੋੜ ਆ ਗਿਆ, ਯਾਨੀ ਸੀਐਮ ਭਗਵੰਤ ਮਾਨ ਫਸ ਚੁੱਕੇ ਨੇ ਔਰ ਦੂਜੇ ਪਾਸੇ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਇਹਦਾ ਐਨਕਾਊਂਟਰ ਕੀਤਾ ਤਾਂ ਹੁਣ ਸੀਬੀਆਈ ਤੱਕ ਮਾਮਲਾ ਪਹੁੰਚ ਗਿਆ। ਦੂਸਰੇ ਪਾਸੇ ਹਾਈ ਕੋਰਟ ਹਾਈ ਕੋਰਟ ਮੈਂ ਕੱਲ ਵਾਲੀ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਭਾਈ ਹਾਈ ਕੋਰਟ ਬਹੁਤ ਜ਼ਿਆਦਾ ਸਖਤ ਹੋ ਗਿਆ, ਤਾਂ ਹੁਣ ਸੀਬੀਆਈ ਜਾਂਚ ਕਿਵੇਂ ਕਰੂਗੀ ਔਰ ਕਿਵੇਂ ਭਗਵੰਤ ਮਾਨ ਦੀ ਸਰਕਾਰ ਫਸਦੀ ਹੈ, ਪੂਰੀ ਵੀਡੀਓ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਜਸਪ੍ਰੀਤ ਮਾਮਲੇ ਦੇ ਹੋਣੇ ਆ। ਫਰਜ਼ੀ ਐਨਕਾਊਂਟਰ ਦਾ ਪੂਰੇ ਪੰਜਾਬ ਨੂੰ ਪਤਾ ਚੱਲ ਗਿਆ ਕਿ ਫਰਜ਼ੀ ਹੈ, ਯਾਨੀ ਫੇਕ ਐਨਕਾਊਂਟਰ ਹੋ ਗਿਆ, ਨਜਾਇਜ਼ ਮਾਰਿਆ ਗਿਆ। ਅੱਜ ਤੁਹਾਨੂੰ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਸੀਬੀਆਈ ਤੱਕ ਮਾਮਲਾ ਪਹੁੰਚ ਗਿਆ, ਹਾਈ ਕੋਰਟ ਸਖਤ ਹੋ ਗਿਆ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਤੇ ਵੀ ਦੋਸ਼ ਲੱਗਦੇ ਨੇ। ਕਿਹੜੇ ਦੋਸ਼ ਲੱਗਦੇ ਨੇ? ਜਿਵੇਂ ਕਿ ਕਰਨਲ ਨੂੰ ਵੀ ਕੁੱਟਿਆ ਜਾਂਦਾ, ਉਸ ਮੁੰਡੇ ਦਾ ਵੀ ਐਨਕਾਊਂਟਰ ਹੋ ਜਾਂਦਾ Jaspreet Singh ਦਾ, ਔਰ ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਕੋਈ ਵੀ ਕਾਰਵਾਈ ਨਹੀਂ ਕਰਦੀ। ਔਰ ਅੱਜ ਤੁਹਾਨੂੰ ਇਹਦਾ ਨਾ ਕਾਰਵਾਈ ਕਰਨ ਦਾ ਨਤੀਜਾ ਕੀ ਨਿਕਲਿਆ ਤੁਹਾਡੇ ਸਾਹਮਣੇ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ, ਕਿਉਂਕਿ ਭਗਵੰਤ ਮਾਨ ਹਰ ਪਾਸੇ ਨਾਕਾਮ ਰਿਹਾ, ਇਹਨਾਂ ਦੀ ਸਰਕਾਰ ਵੀ ਨਾਕਾਮ ਰਹੀ ਹੈ। ਦੇਖੋ, ਪੰਜਾਬ ਦੇ ਵਿੱਚ ਇਹ ਗੱਲ ਛੋਟੀ ਮੋਟੀ ਨਹੀਂ ਹੈਗੀ। ਪੰਜਾਬ ਦੇ ਵਿੱਚ ਪਤਾ ਨਹੀਂ ਹਰ ਰੋਜ਼ ਕਿੰਨੇ ਕੁ ਫੇਕ ਐਨਕਾਊਂਟਰ ਹੁੰਦੇ ਨੇ। ਹਾਈ ਕੋਰਟ ਦੇ ਵਿੱਚ ਵੀ ਇਹ ਗੱਲ ਉੱਠੀ ਸੀ ਕਿ ਭਾਈ ਸਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਪੁਲਿਸ ਮੁਲਾਜ਼ਮਾਂ ਦੀਆਂ ਵੀ ਆ ਰਹੀਆਂ ਨੇ, ਜਿਹੜੇ ਕਿ ਫਰਜ਼ੀ ਐਨਕਾਊਂਟਰ ਕਰ ਰਹੇ ਜਾਂ ਫਿਰ ਆਮ ਜਨਤਾ ਦੇ ਨਾਲ ਉਹਨਾਂ ਦਾ ਗਲਤ ਰਵੱਈਆ, ਉਹ ਵੀ ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਨੇ। ਪਰ ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਦੁਨੀਆ ਨੂੰ ਹਿਲਾ ਦੇਣ ਵਾਲੀ ਹੈ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਚੰਗੀ ਤਰ੍ਹਾਂ ਹੀ ਫਸ ਚੁੱਕੀ ਹੈ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ। ਸੁਣੋ।
ਕੋਈ ਨਹੀਂ ਕਹਿੰਦਾ, ਕਿਉਂਕਿ ਪਿੰਡ ਦੀ ਗੱਲ ਆ, ਪਿੰਡੋਂ ਇਹ ਕਰਨਾ। ਤੀਜੀ ਗੱਲ, ਜਿਹੜੇ ਉਹਦੇ ਮਾਤਾ ਪਿਤਾ ਪ੍ਰੈਸ ਕਾਨਫਰੰਸ ਕਰਦੇ ਨੇ ਪਹਿਲੀ, ਉਹ ਇਹ ਨਹੀਂ ਕਹਿੰਦੇ ਵੀ ਸਾਡੇ ਮੁੰਡੇ ਨੇ ਕ੍ਰਾਈਮ ਨਹੀਂ ਕੀਤਾ। ਉਹ ਇਹ ਸਵਾਲ ਉਭਾਰਦੇ ਨੇ ਵੀ ਜੇ ਉਹਨੇ ਕ੍ਰਾਈਮ ਕੀਤਾ, ਜਿੱਦਾਂ ਵੀ ਕੀਤਾ, ਉਹਨੂੰ ਜੀ ਸਦਕੇ ਸਜ਼ਾ ਦਿੰਦੇ, ਪਰ ਉਹਨੂੰ ਫੜ ਕੇ ਮਾਰਿਆ ਗਿਆ, ਇਹ ਗਲਤ ਆ, ਅਸੀਂ ਸੀਬੀਆਈ ਕੋਲੇ ਜਾਵਾਂਗੇ। ਉਸੇ ਦੇ ਵਿੱਚ ਇਹ ਦੋਹੇ ਪਰਿਵਾਰਾਂ ਦਾ ਆਪਸੀ ਬਹੁਤ ਨੇੜਲਾ ਸੰਬੰਧ ਆ। ਬੱਚਾ ਗਵਾਹ ਹੁੰਦਾ, ਦੋਹੇ ਪਰਿਵਾਰ ਜੀ ਜਾਨ ਨਾਲ ਲੱਗਦੇ ਨੇ ਭਾਲਣ ਲਈ। ਉਹਦੇ ਵਿੱਚੇ ਉਹਨਾਂ ਦੀ ਮਾਤਾ ਇਹ ਕਹਿੰਦੀ ਆ ਵੀ ਬੱਚੇ ਦਾ ਦਾਦਾ ਆਇਆ ਸਾਡੇ ਕੋਲੇ ਤੇਰਾਂ ਤਰੀਕ ਨੂੰ, ਕਹਿੰਦੇ ਨਾ ਫਰੋਤੀ ਹੋਈ, ਮੰਗ ਹੋਈ। ਜੇ ਬੱਚੇ ਦਾ ਦਾਦਾ ਇਹ ਕਹਿੰਦਾ ਵੀ ਮੁੰਡਾ ਇਹ ਕਹਿੰਦਾ ਮੈਂ ਵੀਰੇ ਕੋਲੇ ਆ, ਮੈਨੂੰ ਕੋਈ ਤਕਲੀਫ ਨਹੀਂ, ਮੈਨੂੰ ਤਾਂ ਪਾਠ ਵੀ ਕਰਾਇਆ। ਹੁਣ ਇਹਦਾ ਮਤਲਬ ਉਹਨਾਂ ਨੂੰ ਹੀ ਪਤਾ ਲੱਗ ਗਿਆ ਸੀ ਵੀਰੇ ਕੋਲ ਆ, ਜਿਹਦਾ ਮਤਲਬ ਇਹ ਮੁੰਡਾ ਜਿਹੜਾ ਜਸਪ੍ਰੀਤ ਆ, ਇਹਦੀ ਗੱਲ ਸੀ। ਫਿਰ ਫਾਰਚੂਨਰ ਗੱਡੀ ਆ, ਉਹ ਗੱਡੀ ਵਾਲੀ ਗੱਲ ਕਿਉਂ ਨਹੀਂ ਗਾਹਾਂ ਤੁਰਦੀ ਵੀ ਕਿੱਥੋਂ ਆਈ ਗੱਡੀ? ਜਿਹੜਾ ਇਹ ਕਹਿੰਦੇ ਆ ਨਾ, ਪਹਿਲਾਂ ਪਹਿਲਾਂ ਇੱਕ ਗੱਲ ਆਈ ਸੀ ਵੀ ਉਹਦੀ ਜਿਹੜੀ ਮੰਗੇਤਰ ਆ, ਉਹ ਤੋਂ ਵੀ ਇਹ ਪਤਾ ਲੱਗਿਆ ਸੀ, ਉਹ ਕਹਿੰਦਾ ਸੀ ਮੈਂ ਮਾਪਿਆਂ ਨੂੰ ਸਰਪ੍ਰਾਈਜ਼ ਦੇਣੀ ਹੈ। ਇਹ ਅੱਜ ਕੱਲ੍ਹ ਇੱਕ ਰਿਵਾਜ ਵਾਈਜ਼ ਚੱਲਿਆ ਹੋਇਆ, ਮੈਂ ਤੁਹਾਨੂੰ ਸੱਚੀ ਗੱਲ ਦੱਸ, ਮੇਰੇ ਵੀ ਦੋਨੇ ਬੱਚੇ ਬਾਹਰ ਨੇ। ਇੱਕ ਵਾਰ ਇਹ ਗੱਲ ਹੋਈ, ਮੈਂ ਕਿਹਾ ਯਾਰ ਆਪਾਂ ਨੂੰ ਨਹੀਂ ਇਹ ਭੁਗਦੀ ਤੁਹਾਡੀ ਸਰਪ੍ਰਾਈਜ਼, ਇਹ ਚੋਂ ਕੱਢਣ ਪਾਉਣ ਨੂੰ ਕੀ ਆ? ਤੁਸੀਂ ਦੱਸਿਆ ਕਰੋ, ਰਸਤੇ 'ਚ ਕੋਈ ਗੱਲ ਹੋ ਜੇ, ਬਾਅਦ 'ਚ ਕੋਈ ਗੱਲ ਹੋ ਜੇ, ਪਤਾ ਲੱਗਦਾ ਸਾਨੂੰ ਸਾਡਾ ਬੱਚਾ ਤੁਰ ਪਿਆ, ਫਿਕਰ ਰਹਿੰਦਾ ਇਹ ਸਾਰੇ ਕਾਸੇ ਦਾ। ਪਰ ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬੱਚੇ ਕਰਦੇ ਨੇ ਇੰਨੀਆਂ ਜਿਹੀਆਂ ਗੱਲਾਂ।
ਰਿਵਾਜ ਜਾਂ ਤੋੜ ਦਿੱਤਾ।
ਹੁਣ ਇੱਕ ਤੱਥ ਇਹ ਆਉਂਦਾ ਵੀ ਇੱਥੇ ਰਹਿੰਦੇ ਹੋਏ ਕੋਈ ਪੈਸਿਆਂ ਦੀ ਗੜਬੜ ਹੋਈ ਸੀ, ਮੰਗੇ ਸੀ, ਦਿੱਤੇ ਨਹੀਂ, ਦੇਣੇ ਸੀ ਜਾਂ ਇਹ ਕਰਨੇ ਸੀ। ਹੁਣ ਇਹ ਇਹ ਤਾਂ ਗੱਲਾਂ ਨੇ ਨਾ ਜੋ ਆਪਾਂ ਸੁਣੀਆਂ ਨੇ, ਤੱਥ ਤਾਂ ਆਪਾਂ ਨੂੰ ਪਤਾ ਨਹੀਂ। ਹੁਣ ਉਹ ਮੜੌੜ ਪਿੰਡ ਆ ਜਿਹੜਾ, ਜਿੱਥੇ ਸਾਰਾ ਕੁਝ ਹੋਇਆ, ਉੱਥੇ ਸਾਰਾ ਘਟਨਾਕ੍ਰਮ ਇਹ ਦੱਸਦਾ ਵੀ ਬੱਚਾ ਅਸੀਂ ਸੇਫਲੀ ਲੈ ਲਿਆ। ਉਸ ਤੋਂ ਬਾਅਦ ਉਹ ਬੰਦਾ ਨੇ ਐਨਕਾਊਂਟਰ ਕੀਤਾ, ਸਾਡੇ ਨਾਲ ਮੁਕਾਬਲਾ ਕੀਤਾ, ਫਿਰ ਉਹਦਾ ਪਾਸਪੋਰਟ ਕਿੱਥੇ?
ਤਾਂ ਸੁਣ ਲਿਆ ਤੁਸੀਂ, ਜਿਵੇਂ ਸੇਫ ਯਾਨੀ ਬੱਚੇ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਚੁੱਕੀ ਸੀ ਪੰਜਾਬ ਦੀ ਉਹੀ ਪੁਲਿਸ। ਸਿਰਫ ਉਹਨਾਂ ਚਾਰ ਅਫਸਰਾਂ ਦੀ ਗੱਲ ਕਰਦਾ ਮੈਂ ਜਿਨ੍ਹਾਂ ਨੇ ਉਹਦਾ ਫੇਕ ਐਨਕਾਊਂਟਰ ਕੀਤਾ। ਤਾਂ ਪੰਜਾਬ ਦੇ ਵਿੱਚ ਇਸ ਵੀਡੀਓ ਨੇ ਤਹਿਲਕਾ ਮਚਾ ਦਿੱਤਾ ਹੈ ਕਿ ਹੁਣ ਸੀਬੀਆਈ ਜਾਂਚ ਜਿਹੜੀ ਕਿ ਹੋਣ ਜਾ ਰਹੀ ਹੈ, ਔਰ ਦੂਜੇ ਪਾਸੇ ਸਵਾਲ ਭਗਵੰਤ ਮਾਨ ਤੇ ਵੀ ਉੱਠ ਖੜੇ ਨੇ। ਭਗਵੰਤ ਮਾਨ ਸਰਕਾਰ ਫਸਦੀ ਹੈ ਕਿ ਭਾਈ ਤੁਹਾਡੀ ਜਿਹੜੀ ਕਾਰਵਾਈ ਹੈ ਉਹਨਾਂ ਅਫਸਰਾਂ ਦੇ ਉੱਤੇ ਕਿਉਂ ਨਹੀਂ ਹੁੰਦੀ? ਕਿਉਂਕਿ ਤੁਸੀਂ ਵੀ ਦੇਖਦੇ ਹੋ ਅਕਸਰ ਹੀ ਪੰਜਾਬ ਦੇ ਵਿੱਚ ਕੋਈ ਚਿੱਟੇ ਦੇ ਨਾਲ ਫੜਿਆ ਜਾਂਦਾ, ਜਿਵੇਂ ਕਾਂਸਟੇਬਲ ਫੜੀ ਜਾਂਦੀ ਹੈ, ਫਿਰ ਇਹਨਾਂ ਦਾ ਇੱਕ ਸਰਪੰਚ ਪੁਲਿਸ ਮੁਲਾਜ਼ਮ ਨੂੰ ਹੀ ਗੋਲੀ ਮਾਰ ਦਿੰਦਾ, ਤਾਂ ਫੇਰ ਵੀ ਸਰਕਾਰ ਸੁੱਤੀ ਦੀ ਸੁੱਤੀ ਰਹਿੰਦੀ ਹੈ। ਤਾਂ ਬਹੁਤ ਸਾਰੇ ਹਰ ਰੋਜ਼ ਐਨਕਾਊਂਟਰ ਹੁੰਦੇ ਰਹਿੰਦੇ ਆ ਪੰਜਾਬ ਦੇ ਅੰਦਰ, ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਹੁੰਦੀਆਂ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਸਿਰ ਤੋਂ ਜੂੰ ਤੱਕ ਨਹੀਂ ਸਰਕਦੀ ਕਿ ਭਾਈ ਜਿਹੜਾ ਮੈਂ ਐਕਸ਼ਨ ਲੈਣਾ ਬਿਲਕੁਲ ਸਟੀਕ ਮੌਕੇ ਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦਾ ਮੁੱਖ ਮੰਤਰੀ? ਸਾਡੇ ਦੇਖੋ ਤਿੰਨ ਕਰੋੜ ਤੋਂ ਜ਼ਿਆਦਾ ਆਬਾਦੀ ਹੈ ਪੰਜਾਬ ਦੇ ਅੰਦਰ, ਉਹਨਾਂ ਲੋਕਾਂ ਨੂੰ ਕਹਿੰਦਾ ਮੈਂ ਇਹਨਾਂ ਦਾ ਮੁੱਖ ਮੰਤਰੀ ਹਾਂ, ਔਰ ਦੂਜੇ ਪਾਸੇ ਉਹੀ ਮੁੱਖ ਮੰਤਰੀ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਸਾਡੇ ਨੌਜਵਾਨੀ ਨਸ਼ਿਆਂ ਦੇ ਨਾਲ ਮਰ ਰਹੀ ਹੈ, ਔਰ ਦੂਜੇ ਪਾਸੇ ਪ੍ਰਵਾਸ ਹੈ ਜਿਹੜਾ ਉਹ ਤਾਂ ਪੰਜਾਬ ਦੇ ਵਿੱਚੋਂ ਬਾਹਰ ਨੂੰ ਹੋ ਰਿਹਾ। ਇੱਧਰਲੇ ਪਾਸੇ ਪੰਜਾਬ ਨੂੰ ਸਾਡੇ ਲੋਕ ਦੱਬ ਰਹੇ ਨੇ, ਕਿਸੇ ਪਾਸੇ ਪਾਣੀਆਂ ਵੱਲ ਧਿਆਨ ਨਹੀਂ, ਬੇਅਦਬੀਆਂ ਵੱਲ ਧਿਆਨ ਨਹੀਂ, ਪਰ ਪੰਜਾਬ ਦਾ ਮੁੱਖ ਮੰਤਰੀ ਸਿਰਫ ਇੱਕ ਗੱਲ ਤੇ ਲੱਗਿਆ, ਇੱਕ ਤਾਂ ਦਿੱਲੀ ਵਾਲਾ ਜਿਹੜਾ ਲਾਲਾ ਉਹਨੂੰ ਖੁਸ਼ ਕਰਨ ਦੇ ਲਈ, ਔਰ ਦੂਸਰੇ ਪਾਸੇ ਪੰਜਾਬ ਦੇ ਅੰਦਰ ਆਪਣੀ ਸੱਤਾ ਦੁਬਾਰਾ ਤੋਂ ਜਿਹੜੀ ਕਾਇਮ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲੱਗਿਆ। ਇੱਕ ਪਾਸੇ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਨੂੰ ਲਾ ਲਓ ਵੀ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਸਾਨੂੰ ਬਹੁਤ ਵੱਡੀ ਟੱਕਰ ਦੇ ਸਕਦਾ, ਤਾਂ ਫੇਰ ਉਹਦੇ ਖਿਲਾਫ ਵੀ ਏਜੰਡਾ ਚਲਾ ਦਿੱਤਾ। ਯਾਨੀ ਪੰਜਾਬ ਦੀ ਸਰਕਾਰ ਇਹ ਚਾਹੁੰਦੀ ਆ ਕਿ ਕੋਈ ਵੀ ਨੌਜਵਾਨ ਉੱਠ ਕੇ ਸਾਡੇ ਸਾਹਮਣੇ ਗੱਲ ਨਾ ਕਰ ਸਕੇ, ਇਸ ਕਰਕੇ ਆਪਣੀ ਜਿਹੜੀ ਪੁਲਿਸ ਹੈ ਉਹਨੂੰ ਵੀ ਬਹੁਤ ਵੱਡੇ ਪੱਧਰ ਤੇ ਛੂਟ ਦਿੱਤੀ ਹੋਈ ਹੈ। ਤੁਸੀਂ ਕਿਸੇ ਮਰਜ਼ੀ ਦਾ ਐਨਕਾਊਂਟਰ ਕਰ ਦਿਓ, ਕੋਈ ਮਤਲਬ ਨਹੀਂ। ਜਿਵੇਂ ਹੁਣ Jaspreet Singh ਦਾ ਐਨਕਾਊਂਟਰ ਹੁੰਦਾ ਤਾਂ ਉਹਦੇ ਵਿੱਚ ਸਾਰਾ ਪੰਜਾਬ ਕਹਿ ਰਿਹਾ ਕਿ ਭਾਈ ਇਹ ਬਿਲਕੁਲ ਫੇਕ ਝੂਠਾ ਐਨਕਾਊਂਟਰ ਕੀਤਾ ਗਿਆ। ਜਿਵੇਂ ਤੁਹਾਨੂੰ ਯਾਦ ਹੋਣਾ, ਪੀਲੀਭੀਤ ਦੇ ਵਿੱਚ, ਯੂਪੀ ਦੇ ਵਿੱਚ ਤਿੰਨ ਨੌਜਵਾਨ ਮਾਰੇ ਗਏ ਨੇ। ਉਹ ਨੌਜਵਾਨ ਬਿਲਕੁਲ ਦਲਿਤ ਪਰਿਵਾਰਾਂ ਦੇ, ਗਰੀਬ ਪਰਿਵਾਰ ਦੇ ਨਿਕਲੇ। ਇਹਨਾਂ ਨੂੰ ਕੀ ਕਹਿ ਕੇ ਮਾਰਿਆ ਗਿਆ? ਕਹਿੰਦੇ ਜੀ ਇਹ ਤਾਂ ਬਹੁਤ ਵੱਡੇ ਵੱਡੇ ਗੈਂਗਸਟਰ ਨੇ। ਤਾਂ ਬਾਅਦ ਦੇ ਵਿੱਚ ਉਹੀ ਐਨਕਾਊਂਟਰਾਂ ਦੀ ਵਜ੍ਹਾ ਦੇ ਨਾਲ ਇਹਨਾਂ ਨੂੰ ਇੱਕ ਪੈਸਾ ਮਿਲ ਜਾਂਦਾ। ਸਭ ਤੋਂ ਵੱਡੀ ਗੱਲ, ਇਹਨਾਂ ਦੇ ਸਟਾਰ ਵੱਧ ਕੇ ਇਹਨਾਂ ਦੀ ਪੋਸਟ ਲੱਗ ਜਾਂਦੀ ਹੈ ਅੱਗੇ। ਜਿਵੇਂ ਕਿ ਹੁਣ ਸਾਡੇ ਨਾਨਕ ਸਿੰਘ ਐਸਐਸਪੀ ਪਟਿਆਲੇ ਦੇ, ਉਹਨਾਂ ਨੇ ਕਾਰਵਾਈ ਨਹੀਂ ਕੀਤੀ ਇਹਨਾਂ ਚਾਰਾਂ ਅਫਸਰਾਂ ਤੇ, ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਤਾਂ ਖੁਦ ਉਹ ਐਸਐਸਪੀ ਤੋਂ ਅੱਜ ਡੀਆਈਜੀ ਬਣ ਚੁੱਕੇ ਨੇ। ਸੋ ਇਸ ਗੱਲਾਂ ਤੋਂ ਸਿੱਧ ਹੁੰਦਾ ਕਿ ਪੰਜਾਬ ਦੇ ਵਿੱਚ ਕੁਝ ਇਹੋ ਜਿਹੇ ਅਫੀਸਰ ਨੇ, ਕੁਝ ਇਹੋ ਜਿਹੇ ਪੁਲਿਸ ਵਾਲੇ ਨੇ ਜਿਹੜੇ ਆਪਣੀਆਂ ਪੋਸਟਾਂ ਦੇ ਲਈ ਲੋਕਾਂ ਦੀਆਂ ਜਾਨਾਂ ਲੈਣ ਤੇ ਤੁਲੇ ਹੋਏ ਨੇ। ਇਹ ਤੁਹਾਡੇ ਅੱਜ ਸਾਹਮਣੇ ਪ੍ਰੂਫ ਹੋ ਗਿਆ। ਔਰ ਦੂਜੇ ਪਾਸੇ ਜਿਹੜੀ ਸਾਡੇ ਪੰਜਾਬ ਦੀ ਸੱਤਾ, ਉਹ ਸੱਤਾ ਐਡੀ ਕਮਜ਼ੋਰ ਹੈ ਕਿ ਸਾਹਮਣੇ ਤੁਹਾਡੇ ਕ੍ਰਾਈਮ ਹੁੰਦਾ, ਪਰ ਤੁਸੀਂ ਇੱਕ ਵਾਰੀ ਬਿਆਨ ਤੱਕ ਨਹੀਂ ਦਿੰਦੇ ਕਿ ਇਹਨਾਂ ਲੋਕਾਂ ਦੇ ਉੱਤੇ ਮੈਂ ਕਾਰਵਾਈ ਕਰਨੀ ਹੈ। ਕਾਰਵਾਈ ਤਾਂ ਛੱਡੋ, ਜਿਹੜੀ ਕਰਨਲ ਦੀ ਪਤਨੀ ਜਾਂਦੀ ਹੈ ਭਗਵੰਤ ਮਾਨ ਦੇ ਕੋਲ ਖੁਦ ਜਾਂਦੀ ਹੈ, ਉਹਨਾਂ ਦੇ ਆਫਿਸ ਦੇ ਵਿੱਚ ਜਾਂਦੀ ਹੈ, ਪਰ ਉੱਥੇ ਵੀ ਉਹਨੂੰ ਬਹੁਤ ਵੱਡਾ ਭਰੋਸਾ ਦਿਵਾਇਆ ਜਾਂਦਾ ਕਿ ਅਸੀਂ ਤਾਂ ਕਾਰਵਾਈ ਕਰਾਂਗੇ, ਛੇ ਵਜੇ ਤੱਕ ਕਰ ਦਿਆਂਗੇ, ਟਾਈਮ ਬੰਨ੍ਹ ਦਿੰਦੇ ਸੀਐਮ ਮਾਨ। ਤਾਂ ਬਾਅਦ ਦੇ ਵਿੱਚ ਉਹੀ ਕਰਨਲ ਦੀ ਪਤਨੀ ਮੀਡੀਆ ਦੇ ਵਿੱਚ ਕੀ ਕਹਿੰਦੀ ਹੈ? ਕਹਿੰਦੀ ਤੁਹਾਡੀ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਰਹਿਣੀ, ਤੁਸੀਂ ਸਾਡੇ ਨਾਲ ਛਲ ਕੀਤਾ। ਸੋ ਇਸੇ ਕਰਕੇ ਸਾਰੇ ਪੰਜਾਬ ਦੇ ਨਾਲ ਹੀ ਹੋ ਰਿਹਾ। ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਇਸ ਨੌਜਵਾਨ ਦੀ ਵੀਡੀਓ ਦੇ ਹੱਕ ਵਿੱਚੋਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਮੇਰਾ ਵੀਰ ਦੱਬ ਕੇ ਗਰੁੱਪਾਂ ਦੇ ਵਿੱਚ, ਤਾਂ ਕਿ ਸਰਕਾਰ ਦਾ ਵੀ ਪਤਾ ਲੱਗੇ ਕੋਈ ਕਾਰਵਾਈ ਨਹੀਂ ਕਰਨੀ, ਆਪਣੇ ਮੁਲਾਜ਼ਮਾਂ ਨੂੰ ਲੁਕਾਉਣ ਤੇ ਲੱਗੀ ਹੈ। ਔਰ ਦੂਜੇ ਪਾਸੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Jaspreet Singh ਜਿਸਦਾ ਕਿ ਫੇਕ ਇਨਕਾਊਂਟਰ ਹੋਇਆ, ਇਹ ਗੱਲ ਪੂਰੇ ਪੰਜਾਬ 'ਚ ਫੈਲ ਗਈ ਔਰ ਪੂਰੇ ਪੰਜਾਬ ਵਾਸੀਆਂ ਨੂੰ ਪਤਾ ਵੀ ਲੱਗ ਗਈ। ਲੇਕਿਨ ਹੁਣ ਜਿਹੜੇ ਵੱਡੇ ਸਵਾਲ ਖੜੇ ਹੋ ਰਹੇ ਆ, ਜਿਹੜੀ ਉਹਨਾਂ ਦੀ ਫੈਮਿਲੀ ਵੱਲੋਂ ਮੰਗ ਕੀਤੀ ਜਾਣ ਡਈ ਹੈ ਕਿ ਅਸੀਂ ਇਸ ਚੀਜ਼ ਦਾ ਨਹੀਂ ਕਹਿ ਰਹੇ ਕਿ ਸਾਡੇ ਬੱਚੇ ਨੂੰ ਸਜ਼ਾ ਨਾ ਦਿੱਤੀ ਜਾਂਦੀ, ਅਗਰ ਉਹਨੇ ਕੋਈ ਜੁਰਮ ਕੀਤਾ ਸੀਗਾ, ਕੋਈ ਗੁਨਾਹ ਹੋਇਆ ਸੀਗਾ ਤਾਂ ਉਹਦੀ ਸਜ਼ਾ ਦਿੱਤੀ ਜਾਂਦੀ, ਲੇਕਿਨ ਫੇਕ ਇਨਕਾਊਂਟਰ ਨਾ ਕੀਤਾ ਜਾਂਦਾ। ਜਦਕਿ ਜਿਹੜੇ ਉੱਥੋਂ ਦੇ ਲੋਕ ਮੌਜੂਦ ਆ, ਉਹਨਾਂ ਦਾ ਇਹ ਕਹਿਣਾ ਹੈ ਕਿ ਬੱਚਾ ਸੇਫਲੀ ਲੈ ਲਿਆ ਗਿਆ ਸੀ, ਉਸ ਤੋਂ ਬਾਅਦ ਫੇਕ ਇਨਕਾਊਂਟਰ ਕੀਤਾ ਗਿਆ।
ਮਾਮਲਾ ਹੁਣ ਸੀਬੀਆਈ ਕੋਲੋਂ ਚਲਾ ਗਿਆ। ਹਾਈ ਕੋਰਟ ਦਾ ਰਵੱਈਆ ਵੀ ਸਖਤ ਹੋ ਗਿਆ ਹੈ ਔਰ ਸੀਐਮ ਭਗਵੰਤ ਮਾਨ ਫਸਦੇ ਇਸ ਲਈ ਨਜ਼ਰ ਆ ਰਹੇ ਹੈਗੇ ਹੈ ਕਿ ਕਿਉਂਕਿ ਉਹਨਾਂ ਵੱਲੋਂ ਕੋਈ ਵੀ ਇਸ ਮਾਮਲੇ ਦੇ ਉੱਤੇ ਤਵੱਜੋ ਨਜ਼ਰ ਨਹੀਂ ਆ ਰਹੀ ਹੈਗੀ। ਪਹਿਲੇ ਅਮਨਦੀਪ ਕੌਰ ਦਾ ਮਾਮਲਾ ਪੇਸ਼ ਆਇਆ, ਉਹਦੇ ਵਿੱਚ ਵੀ ਕੋਈ ਵੱਡਾ ਐਕਸ਼ਨ ਨਹੀਂ ਕੀਤਾ ਗਿਆ, ਤੇ ਹੁਣ ਜਸਪ੍ਰੀਤ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਤੇ ਉਹਨਾਂ ਦੀ ਜਿਹੜੀ ਪੁਲਿਸ ਅਫਸਰਾਨ ਹੈਗੇ ਆ, ਉਹਨਾਂ ਵੱਲੋਂ ਗੈਰ ਦਿਲਚਸਪੀ ਇਸ ਚੀਜ਼ ਨੂੰ ਜ਼ਾਹਰ ਕਰਦੀ ਹੈ ਕਿ ਉਹ ਬਿਲਕੁਲ ਵੀ ਇਸ ਮੌਕਫ ਦੇ ਉੱਤੇ ਜਾਂ ਇਹਦੇ ਵਿੱਚ ਦਿਲਚਸਪੀ ਲੈਣਾ ਪਸੰਦ ਨਹੀਂ ਕਰ ਰਹੇ, ਉਹਨਾਂ ਲਈ ਕੋਈ ਚੀਜ਼ ਮਾਇਨੇ ਨਹੀਂ ਰੱਖਦੀ ਹੈਗੀ। ਇਸ ਤਰ੍ਹਾਂ ਮਾਮਲਾਤ ਨੂੰ ਨਜ਼ਰਅੰਦਾਜ਼ ਕਰਨਾ ਸੀਐਮ ਭਗਵੰਤ ਮਾਨ ਤੇ ਵੱਡੇ ਸਵਾਲ ਖੜੇ ਕਰ ਰਿਹਾ ਹੈਗਾ। ਵੀਰੋ, ਤੁਹਾਡੀ ਕੀ ਰਾਏ ਹੈ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।